ਖਰੀਆਂ ਕਮਾ ਲੈ, ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ। ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ। ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ। ਖਰੀਆਂ ਕਮਾ ਲੈ, ਖਰੀਆਂ ਕਮਾ ਲੈ, ਖਰੀਆਂ ਕਮਾ ਲੈ, ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ। ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ। ਖਰੀਆਂ ਕਮਾ ਲੈ, ਖਰੀਆਂ ਕਮਾ ਲੈ। ਬਹੁਤ ਹੀ ਕਮਾਲ ਦੀ ਗੱਲ ਹੈ ਜੀ, ਸਾਡੇ ਸਜੀਵਨੰਦ ਸਾਹਿਬ ਜੀ ਨੇ ਬਹੁਤ ਹੀ ਕਮਾਲ ਲਿਖਿਆ ਹੈ ਜੀ। ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਵੇਖ ਲੈ ਖਵਾਬ ਭਾਵੇਂ ਨਿਤ ਰੰਗਲੇ।
ਸੋਨੇ ਦੀਆਂ ਕੰਧਾਂ ਤੇ ਬਣਾ ਲੈ ਬੰਗਲੇ, ਵੇਖ ਲੈ ਖਵਾਬ ਭਾਵੇਂ ਨਿਤ ਰੰਗਲੇ। ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਲਾਈ ਜਾ ਸਕੀਮਾਂ ਵੱਡੀਆਂ ਜਾਂ ਛੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ। ਖਰੀਆਂ ਕਮਾ ਲੈ, ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ। ਖਰੀਆਂ ਕਮਾ ਲੈ, ਖਰੀਆਂ ਕਮਾ ਲੈ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸਟੈਂਡਿੰਗ ਓਵੇਸ਼ਨ, ਉਹ ਵੀ ਫਿਰੋਜ਼ ਸਰ ਤੇ ਮੰਨਤ ਮੈਮ ਵੱਲੋਂ। ਇੱਕ ਤੇ ਇੰਨੇ ਕਿਊਟ ਜੇ ਨੇ ਤੇ ਦੂਜੇ ਇੰਨੇ ਦੇ ਇਹਨਾਂ ਦੇ ਐਕਸਪ੍ਰੈਸ਼ਨ, ਮਜ਼ਾ ਆ ਗਿਆ। ਤੇ ਪੁੱਛਦੇ ਆ ਤੁਹਾਡੇ ਗੁਆਂਢੀਆਂ ਤੋਂ ਕਿ ਉਹਨਾਂ ਨੂੰ ਆਪਣੇ ਗੁਆਂਢੀਆਂ ਦੀ ਪਰਫਾਰਮੈਂਸ ਕਿੱਦਾਂ ਦੀ ਲੱਗੀ ਹੈ।
Thank you ma'am, thank you.
ਬਈ ਦੇਖੋ, ਜਿਹੜਾ ਗੁਆਂਢੀ ਹੁੰਦਾ ਨਾ, ਉਹ ਸਭ ਤੋਂ ਨੇੜੇ ਹੁੰਦਾ।
ਧੰਨਵਾਦ ਸਰ ਬਹੁਤ।
ਸੋ ਮੇਰਾ ਮੇਰਾ ਆਪਣਾ ਹੈ, ਮੇਰੇ ਆਪਣੇ ਸ਼ਹਿਰ ਤੋਂ ਹੈ ਮਨਪ੍ਰੀਤ, ਔਰ ਮੈਂ ਇਹਨਾਂ ਨੂੰ ਸੁਣਦਾ ਰਹਿਣਾ। ਬਹੁਤ ਖੂਬਸੂਰਤ, ਮੈਨੂੰ ਤੇ ਬਹੁਤ ਅੱਛਾ ਲੱਗਿਆ। ਮੈਂ ਜਿਹੜੀਆਂ ਗੱਲਾਂ ਨੇ ਸੰਜੀਵ ਆਨੰਦ ਭਾਜੀ ਦੀਆਂ ਲਿਖੀਆਂ ਹੋਈਆਂ, ਤੇ ਬਾਬਾ ਗੁਲਾਬ ਜੀ ਨੇ ਤਾਂ ਗਾਇਆ ਹੀ ਗਾਇਆ, ਜਿਹੜੀਆਂ ਸੰਜੀਵ ਆਨੰਦ ਭਾਜੀ ਨੇ ਗੱਲਾਂ ਲਿਖੀਆਂ ਨਾ, ਉਹ ਤੇ ਸੁਣ ਕੇ ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ।
ਜੀ ਜੀ
ਇੰਨਾ ਪਿਆਰਾ ਉਹਨਾਂ ਨੇ ਲਿਖਿਆ ਹੈ। ਸਾਡੇ ਭਾਜੀ ਦੀ ਲੰਮੀ ਉਮਰ ਹੋਵੇ, ਸੰਜੀਵ ਆਨੰਦ ਭਾਜੀ ਦੀ।
ਜੀ
ਤੁਸੀਂ ਬਹੁਤ ਖੂਬਸੂਰਤ ਗਾਇਆ।
ਬਿਲਕੁਲ, ਤੁਹਾਡਾ ਆਸ਼ੀਰਵਾਦ।
ਮੈਂ ਮੈਂ ਚਾਹਾਂਗਾ ਕਿ ਮੈਂ ਤੁਹਾਡੇ ਕੋਲ ਆ ਕੇ ਸੁਣਾ ਥੋੜਾ ਜਿਹਾ ਗੀਤ।
ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ, ਆ
ਕੀ ਬਾਤ ਹੈ,
ਹਾਂ
ਓ ਵਾਹ ਬਈ ਵਾਹ,
ਖਰੀਆਂ ਕਮਾ ਲੈ,
ਕਿਆ ਬਾਤ ਹੈ।
ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ।
ਕਿਆ ਬਾਤ, ਕਿਆ ਜਿਉਂਦਾ ਰਹਿ, ਰੂਹ ਹੀ ਖੁਸ਼ ਹੋ ਗਈ, ਰੂਹ ਹੀ ਖੁਸ਼ ਹੋ ਗਈ।
ਸਰ, ਮੈਂ ਮਾਫੀ ਚਾਹਨਾ ਤੁਹਾਡੇ ਸਾਹਮਣੇ ਗਾਣ ਦਾ ਤਾਂ ਐਦਾਂ ਦੇ ਨਹੀਂ, ਔਰ ਤਾਂ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਦੀਵਾ ਬਹੁਤ ਵੱਡੀ ਚੀਜ਼ ਹੈ।
ਨਹੀਂ ਬੇਟਾ, ਨਾ ਨਾ ਨਾ, ਹੋਰ ਤੁਸੀਂ ਸਾਡੇ ਸਾਹਮਣੇ ਨਹੀਂ ਗਾਓਗੇ ਤੇ ਹੋਰ ਕਿੱਥੇ ਗਾਓਗੇ? ਲਵ you, love you. ਤੁਸੀਂ ਮਾਣ ਦਿੰਦੇ ਹੋ, ਪਰ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਜਿਹੜਾ ਕੰਮ ਹੈ ਉਹ ਤਾਂ ਕੰਮ ਹੈ।
ਜੀ, ਤੁਹਾਡੇ ਆਸ਼ੀਰਵਾਦ।
ਜਦੋਂ ਤੁਸੀਂ, ਹਾਂ, ਉਹ ਤੁਸੀਂ ਬਹੁਤ ਮੁਕੰਮਲ ਕਰ ਰਹੇ ਹੋ, ਬਹੁਤ ਅੱਛਾ ਲੱਗਿਆ ਮੈਨੂੰ। ਤੇ ਜਿਹੜੀ ਰਿਸਪੈਕਟ ਹੈ ਉਹ ਇੱਕ ਵੱਖਰੀ ਗੱਲ ਹੈ, ਤੇ ਜਿਹੜਾ ਜਦੋਂ ਤੁਸੀਂ ਪਰਫਾਰਮੈਂਸ ਦੇਣੀ ਹੈ ਉਦੋਂ ਤੁਸੀਂ ਆਪਣੇ ਆਪ ਨੂੰ ਇਹ ਸਮਝੋ ਕਿ ਅਸੀਂ ਹੀ ਹਾਂ ਬਸ, ਹੋਰ ਕੁਝ ਨਹੀਂ।
ਜੀ ਜੀ ਬਿਲਕੁਲ ਬਿਲਕੁਲ।
ਰੱਬ ਦਾ ਖੌਫ ਜ਼ਰੂਰ ਰੱਖਣਾ, ਹੋਰ ਨਹੀਂ ਕੋਈ, ਠੀਕ ਹੈ ਨਾ? ਜਿਉਂਦੇ ਰਹੋ, ਖੁਸ਼ ਰਹੋ, ਖੁਸ਼ ਰਹੋ, ਮਾਲਕ ਭਲਾ ਕਰੇ ਤੁਹਾਡਾ,
Thank you sir, thank you.
Thank you so much Firoz ji ਕਿ ਤੁਸੀਂ ਮੰਚ ਤੇ ਆ ਕੇ ਮੰਚ ਦਾ ਮਾਣ ਵਧਾਇਆ।
ਚੜ੍ਹਦੀ ਕਲਾ ਚ ਰਹੋ। Thank you ਜੀ, thank ਸ਼ੁਕਰੀਆ।
ਖਾਣੀਆਂ ਤਾਂ ਬੰਦਿਆਂ ਤੂੰ
ਸੋ ਮੰਨਤ ਜੀ, ਤੁਸੀਂ ਮਨਪ੍ਰੀਤ ਦੀ ਪਰਫਾਰਮੈਂਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਕਿਹਾ ਸੀ ਨਾ, ਇਹ ਬਹੁਤ ਵੱਡੇ ਛੁਪੇ ਰੁਸਤਮ ਨੇ। ਇਹ ਇਹਨਾਂ ਨੂੰ ਜਦੋਂ ਅਸੀਂ ਕਿਤੇ ਬਾਹਰ ਵੀ ਦੇਖਿਆ ਨਾ, ਤਾਂ ਬ- ਬੋਲਦੇ ਨਹੀਂ ਦੇਖਿਆ, ਉੱਥੇ ਬੈਠੇ ਵੀ ਸੀ, ਨਹੀਂ ਨਹੀਂ ਬੋਲਦੇ ਦੇਖਿਆ। ਬਹੁਤ ਵਧੀਆ ਮਨਪ੍ਰੀਤ, ਬਹੁਤ ਸੋਹਣਾ, ਤੇ ਮੈਨੂੰ ਮਾਣ ਹੈ ਕਿ ਤੁਸੀਂ ਮੇਰੀ ਟੀਮ ਦੇ ਵਿੱਚ।
Thank ਜੀ ਮੈਮ। ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਰੋਟੀਆਂ।
ਮੈਨੂੰ ਤਾਂ ਲੱਗਿਆ ਸੀ ਵਿੱਚ ਵਾਜਾ ਛੱਡ ਕੇ ਨੱਚਣ ਵੀ ਲੱਗ ਜਾਏਗਾ। ਤੇ ਅਹ, ਹੋਰ ਮਿਹਨਤ ਕਰੋ, ਹੋਰ ਕੋਸ਼ਿਸ਼ ਕਰੋ ਇਹਦੇ ਤੋਂ ਬਿਹਤਰ ਕਰਨ ਦੀ, ਤੇ ਮਿਹਨਤ ਦਾ ਕਦੇ ਕੋਈ ਅੰਤ ਨਹੀਂ ਹੁੰਦਾ, ਤੇ ਹਾਰਡ ਵਰਕ ਕਰਦੇ ਰਹੋ ਤੇ ਅੱਗੇ ਅੱਗੇ ਵਧਦੇ ਰਹੋ।
ਜੀ ਬਿਲਕੁਲ ਬਿਲ
ਕਮਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਮਨਪ੍ਰੀਤ ਦੀ ਪਰਫਾਰਮੈਂਸ ਬਾਰੇ?
ਯਾਰ ਮਨਪ੍ਰੀਤ, ਮੈਂ ਮੇਰੇ ਦਿਲੋਂ ਇੱਕ ਆਵਾਜ਼ ਆਈ ਹੈ, ਮੈਂ ਸਾਂਝੀ ਕਰਨੀ ਚਾਹੂੰਗਾ ਤੇਰੇ ਨਾਲ।
ਜ਼ਰੂਰ ਸਰ।
ਤੁਸੀਂ ਇਸ ਮੰਚ ਤੇ ਆਏ ਹੋ, ਕੁਝ ਸੋਚ ਕੇ ਆਏ ਹੋਣੇ ਕਿ ਕੁਝ ਵਧੀਆ ਗਾਉਣਾ, ਕੁਝ ਵਧੀਆ ਪਰਫਾਰਮ ਕਰਨਾ, ਸਿੰਗਰ ਬਣਨਾ, ਰਾਈਟ?
ਜੀ ਸਰ,
ਇਹੀ ਸੋਚ ਕੇ ਆਏ ਹੋ ਕਿ ਇਹ ਸਟੇਜ ਤੁਹਾਡੀ ਜਿੱਥੇ ਤੱਕ ਵੀ ਤੁਸੀਂ ਜਾਓ, ਵਿਨਰ ਬਣੋ, ਬਾਬਾ ਮਿਹਰ ਕਰੇ ਤੁਸੀਂ ਵਿਨਰ ਬਣੋ,
ਬਿਲ ਬਿਲਕੁਲ ਸਰ। ਹਾਂਜੀ,
ਜਿੱਥੇ ਤੱਕ ਵੀ ਜਾਓ, ਪਰ ਕੀਰਤਨ ਨਾ ਛੱਡਿਓ ਯਾਰ।
ਬਿਲਕੁਲ ਸਰ।
ਹਾਏ, ਕੀ ਬਾਤ ਹੈ, ਬਹੁਤ ਖੂਬਸੂਰਤ ਗੱਲ ਕਹੀ ਹੈ ਸਰ ਨੇ।
Thank
ਔਰ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੁਸੀਂ ਉਸ ਜ਼ੋਨ 'ਚ ਗਾਓਗੇ ਨਾ, ਤਾਂ ਤੁਹਾਨੂੰ ਕੋਈ ਬੀਟ ਨਹੀਂ ਕਰ ਸਕਦਾ, ਤੁਹਾਡਾ ਕੰਪੀਟੀਸ਼ਨ ਹੈ ਹੀ ਨਹੀਂ ਕਿਸੇ ਨਾਲ।
ਸਰ, ਕਦੇ ਹੋ ਹੀ ਨਹੀਂ ਸਕਦਾ ਮੈਂ ਕੀਰਤਨ ਛੱਡ ਦਵਾਂ ਜੀ।
ਹਾਂ, ਆਪਣੇ ਗੁਰੂ ਨਾਲ ਜੁੜੇ ਰਹਿਣਾ।
ਕੀ ਬਾਤ।
ਜੀ ਬਿਲਕੁਲ।
God bless you.
Thank you sir,
Thank you so much Manpreet, thank you.
thank you ma'am.
Voice of Punjab. Voice of Punjab.